ਅਸੀਂ ਜਿਹੜਾ ਅਗਲਾ ਸਾਡਾ ਫੇਜ਼ ਹੈ, ਉਹਦੇ 'ਚ ਦੋ ਕੰਪੋਨੈਂਟ ਹੈ ਜੀ। ਇੱਕ ਤਾਂ ਮੇਰੇ ਸਿਹਤ ਮਹਿਕਮੇ ਨਾਲ ਸਿੱਧਾ ਜੁੜਿਆ ਹੋਇਆ, ਜਿਹਦੇ 'ਚ ਵੈਕਟਰ ਬੋਰਨ, ਵਾਟਰ ਬੋਰਨ, ਮੱਖੀਆਂ, ਮੱਛਰਾਂ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਜਿਹੜੀ ਸਭ ਤੋਂ ਜ਼ਿਆਦਾ ਚਿੰਤਾ ਹੁੰਦੀ ਹੈ। ਸਕਿਨ ਡਿਜ਼ੀਜ਼ਸ ਦੇ ਪੇਸ਼ੈਂਟਸ ਬਹੁਤ ਆਏ ਆ ਜੀ, ਆਈ ਇਨਫੈਕਸ਼ਨਸ ਬਹੁਤ ਆਈਆਂ, ਵਾਇਰਲ ਫੀਵਰ ਬਹੁਤ ਹੋ ਰਿਹਾ ਔਰ ਇਹਦੇ ਵਿੱਚ ਇਹਦੇ ਨਾਲ ਨਾਲ ਜਿਹੜਾ ਹੈਗਾ ਉਹ ਡਾਇਰੀਆ ਦੇ ਕੇਸਸ ਆ ਰਹੇ ਆ, ਸਪੋਰੈਡਿਕ ਹੈ। ਸੋ ਉਹਦੇ ਵਾਸਤੇ ਮੈਡੀਕਲ ਟੀਮਾਂ ਜਿਹੜੀਆਂ ਹੈਗੀਆਂ, ਉਹ ਹਰ ਇੱਕ ਪਿੰਡ ਤੱਕ, ਜਿਹੜਾ ਪਿੰਡ ਡੁੱਬਿਆ ਹੋਇਆ ਉੱਥੇ ਤੱਕ ਵੀ, ਜਿੱਥੇ ਤੱਕ ਐਂਬੂਲੈਂਸ ਜਾਂਦੀ ਆ ਉੱਥੇ ਬੇਸ ਹਸਪੀਟਲ ਬਣਾਤੇ ਅਸੀਂ। ਉਸ ਤੋਂ ਅੱਗੇ ਟਰੈਕਟਰ ਦੇ ਉੱਤੇ, ਜੇ ਟਰੈਕਟਰ ਵੀ ਨਹੀਂ ਜਾਂਦਾ ਤਾਂ ਬੋਟ ਦੇ ਉੱਤੇ ਜਾ ਕੇ ਵੀ ਜਿਹੜੇ ਸਾਡੇ ਸਟਾਫ ਹੈ ਔਰ ਆਸ਼ਾ ਵਰਕਰਸ ਘਰ ਘਰ ਜਾ ਕੇ ਕੰਮ ਕਰ ਰਹੀਆਂ। ਇਹਦੇ ਨਾਲ ਨਾਲ ਅਸੀਂ ਹੁਣ ਇੱਕ ਸਪੈਸ਼ਲ ਕੈਂਪੇਨ ਚਲਾਈ ਸੀ, ਜਿਹਦੇ ਵਿੱਚ ਅਸੀਂ ਜਿਹੜੇ ਵਰਸਟ ਅਫੈਕਟਡ ਪਿੰਡ ਸੀਗੇ ਤੇਈ ਸੌ ਦੇ ਕਰੀਬ, ਤੇਈ ਸੌ ਤਿੰਨ, ਉਹਨਾਂ ਦੇ ਵਿੱਚ ਅਸੀਂ ਡੋਰ ਟੂ ਡੋਰ ਸਰਵੇ, ਉਹਦੇ ਵਿੱਚ ਜਿਹੜਾ ਹੈਗਾ ਇਕੱਲੀ ਆਸ਼ਾ ਵਰਕਰ ਹਰ ਘਰ ਦੇ ਵਿੱਚ ਜਾ ਕੇ ਉਹਨਾਂ ਨੂੰ ਕਿੱਟਾਂ ਵੀ ਦਿੱਤੀਆਂ ਔਰ ਫੀਵਰ ਦਾ ਸਰਵੇ, ਡਾਇਰੀਆ ਦਾ ਸਰਵੇ, ਹੋਰ ਕਿਹੜੀਆਂ ਬਿਮਾਰੀਆਂ ਹੈਗੀਆਂ, ਔਰ ਉਹਦੇ ਨਾਲ ਨਾਲ ਜਿਹੜੀਆਂ ਮੋਬਾਈਲ ਮੈਡੀਕਲ ਟੀਮਸ, ਤੇ ਉਹਨਾਂ ਨੇ ਤਕਰੀਬਨ ਤਕਰੀਬਨ ਜਿਹੜਾ ਹੈਗਾ ਡੇਢ ਲੱਖ ਤੋਂ ਵੱਧ ਜਿਹੜੇ ਲੋਕਾਂ ਦਾ ਹੁਣ ਤੱਕ ਜਿਹੜਾ ਇਲਾਜ ਕਰ ਚੁੱਕੇ ਆ। ਔਰ ਜਿਹੜੇ ਕੋਈ blood pressure, sugar, heart attack ਦੂਜੇ ਪੇਸ਼ੈਂਟਸ ਆ, ਉਹਨਾਂ ਤੱਕ ਦਵਾਈਆਂ ਉਹਨਾਂ ਦੇ ਘਰਾਂ ਤੱਕ ਪਹੁੰਚਾਈਆਂ ਜਾ ਰਹੀਆਂ। ਕੋਈ ਵੀ ਮੈਡੀਕਲ ਐਮਰਜੈਂਸੀ ਆ, ਉਹਦੇ ਵਾਸਤੇ ਪੂਰਾ ਟ੍ਰੀਟਮੈਂਟ ਜਿਹੜਾ ਫ੍ਰੀ ਕੀਤਾ ਜਾ ਰਿਹਾ। ਹੁਣ ਅਸੀਂ ਸਪੈਸ਼ਲਿਸਟਾਂ ਦੇ ਕੈਂਪ ਔਰ ਬੈਕਅਪ ਜਿਹੜੀਆਂ ਸਾਡੀਆਂ ਸਰਵਿਸਿਜ਼ ਹੈ, ਜਿਹਦੇ ਵਿੱਚ ਚਾਹੇ ਕੋਈ ਸਨੇਕ ਬਾਈਟ ਹੋਵੇ, ਡੌਗ ਬਾਈਟ ਹੋਵੇ, ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ, ਉਹਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਸਾਰੀਆਂ ਸਾਡੇ ਸਾਰੇ ਹਸਪਤਾਲਾਂ ਦੇ ਵਿੱਚ ਮੌਜੂਦ ਹੈ। ਸਾਰਾ ਸਰਕਾਰ ਨੇ ਬੰਦੋਬਸਤ ਕੀਤਾ ਹੋਇਆ।